ਵਾਲੇ ਦੀ ਬੱਲੇ ਬੱਲੇ, ਝਾੜੂ ਵਾਲੇ ਦੀ ਬੱਲੇ ਬੱਲੇ। ਬੱਲੇ ਬੱਲੇ। ਆ ਗਿਆ ਬਈ ਆ ਗਿਆ, ਛਾ ਗਿਆ ਬਈ ਛਾ ਗਿਆ। ਝਾੜੂ ਵਾਲੇ ਦੀ ਬੱਲੇ ਬੱਲੇ। ਆ ਗਿਆ ਬਈ ਆ ਗਿਆ, ਝਾੜੂ ਵਾਲੇ ਦੀ ਬੱਲੇ ਬੱਲੇ। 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 ਜੀ ਆ ਜਾ ਬਾਜੀ।
ਨਹੀਂ, ਲੱਗੇ ਰਹੋ, ਹੁਣ ਲੱਗੇ ਰਹੋ। ਜਿੱਦਾਂ ਐਮਸੀ ਸਾਡਾ ਜਿੱਤ ਕੇ ਇਹਨਾਂ ਦੇ ਕੋਲ ਜਾਵੇਗਾ ਤੇ ਸਾਡੇ ਪਹਿਲ ਦੇ ਆਧਾਰ ਤੇ ਕੰਮ ਕਰਾਏ ਜਾਣਗੇ।
ਮੇਰੇ ਛੋਟੇ ਵੀਰ ਹਰਨੂਰ ਸਿੰਘ ਹਾਜੀ ਮਾਨ, ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦੇ ਸੁਪੁੱਤਰ, ਉਹਨਾਂ ਦੇ ਨਾਲ ਬਲਾਕ ਪ੍ਰਧਾਨ ਵਰੁਣ ਬੰਗੜ ਜੀ, ਕੇਸ਼ੀ ਗੰਡਵਾ ਜੀ ਔਰ ਆਮ ਆਦਮੀ ਪਾਰਟੀ ਤੋਂ 35 ਨੰਬਰ ਵਾਰਡ ਤੋਂ ਮੇਰੀ ਭੈਣ ਕੁਲਵਿੰਦਰ ਕੌਰ ਜੀ, 37 ਨੰਬਰ ਵਾਰਡ ਤੋਂ ਮੇਰੀ ਭੈਣ ਇੰਦਰਜੀਤ ਕੌਰ ਜੀ, ਬੰਟੀ ਜੀ, ਮਦਨ ਜੀ, ਜਿੰਨੇ ਵੀ ਮੇਰੀਆਂ ਭੈਣਾਂ ਬੈਠੀਆਂ, ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਆਏ ਹਾਂ, ਜਿਹੜੀਆਂ 21 ਤਰੀਕ ਨੂੰ ਵੋਟਾਂ ਪੈਣੀਆਂ ਕਾਰਪੋਰੇਸ਼ਨ ਦੀਆਂ, ਔਰ ਤੁਸੀਂ ਸਵੇਰੇ ਜਿਹੜੀਆਂ ਵੋਟਾਂ ਪੈਣ ਦਾ ਟਾਈਮ ਆ, ਉਹ 7 ਵਜੇ ਤੋਂ ਲੈ ਕੇ 4 ਵਜੇ ਤੱਕ ਆ। ਮੇਰੀਆਂ ਭੈਣਾਂ ਬਹੁਤ ਵੱਡੀ ਕਤਾਰ ਦੇ ਵਿੱਚ ਬੈਠੀਆਂ। ਸਵੇਰੇ ਸਵੇਰੇ ਤੁਸੀਂ ਪਤਾ ਕੀ ਕਰਨਾ, ਰੋਟੀ ਰੂਟੀ ਬਣਾ ਲਿਓ, ਪਰੌਂਠੇ ਪਰੌਂਠੇ ਬਣਾ ਲਿਓ ਤੇ ਜਾ ਕੇ ਆਪਣੇ ਆਪਣੇ ਬੂਥਾਂ ਦੇ ਜਿਹੜੇ ਆਂਢ ਗੁਆਂਢ ਜਿੰਨੇ ਵੀ ਆ, ਉਹਨਾਂ ਦੀਆਂ ਵੋਟਾਂ ਆਪ ਜਾ ਕੇ ਪਵਾਉਣੀਆਂ। ਜਿਹੜੇ ਕੰਮਾਂ ਦੀ ਜੇ ਗੱਲ ਕਰੀਏ, ਜਿਹੜੀਆਂ ਮੰਗਾਂ ਕੀਤੀਆਂ ਇਹਨਾਂ ਨੇ ਰੱਖੀਆਂ ਵਾਰਡ ਦੀਆਂ, ਚਾਹੇ 35 ਨੰਬਰ ਵਾਰਡ ਆ, ਚਾਹੇ 37 ਨੰਬਰ ਵਾਰਡ ਆ, ਐਮਸੀ ਤੁਸੀਂ ਬਣਾ ਦਿਓ, ਪਹਿਲ ਦੇ ਆਧਾਰ ਤੇ ਜਿਹੜੇ ਤੁਹਾਡੇ ਸਾਰੇ ਕੰਮ ਆ, ਉਹ ਇੱਕ ਇੱਕ ਕਰਕੇ ਕੀਤੇ ਜਾਣਗੇ, ਚਾਹੇ 35 ਨੰਬਰ ਵਾਰਡ ਦੇ ਆ, ਚਾਹੇ 37 ਨੰਬਰ ਵਾਰਡ ਦੇ ਆ। ਐਮਸੀ ਤੁਸੀਂ ਬਣਾਉਣਾ, ਕਿਉਂਕਿ ਵੋਟਾਂ ਤੁਹਾਡੀਆਂ ਨਾਲ ਐਮਸੀ ਬਣਨਾ, ਕੋਈ ਬਾਹਰੋਂ ਵੋਟ ਨਹੀਂ ਪੈਣੀ, ਤੁਸੀਂ ਬਣਾਉਣਾ। ਤੁਸੀਂ ਚੰਗੇ ਮਾੜੇ ਦੀ ਪਹਿਚਾਣ ਕਰਨੀ ਆ। ਤੁਹਾਨੂੰ ਸਾਰਿਆਂ ਨੂੰ ਪਤਾ, ਭਗਵੰਤ ਮਾਨ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਲੋਕਾਂ ਨੇ ਸਰਕਾਰ ਬਣਾਈ ਆ ਔਰ ਉਹਨਾਂ ਨੇ ਜਿਹੜਾ ਜਿਹੜਾ ਵਾਅਦਾ ਕੀਤਾ ਸੀ, ਇੱਕ ਇੱਕ ਕਰਕੇ ਜਿਹੜਾ ਪੂਰਾ ਕੀਤਾ ਹੈ। ਜੇ ਉਹਨਾਂ ਨੇ ਕਿਹਾ ਸੀ ਬਿਜਲੀ ਦੇ ਬਿੱਲ ਮਾਫ ਕੀਤੇ ਜਾਣਗੇ, ਜਿਹੜੇ ਜ਼ਰੂਰਤਮੰਦ ਪਰਿਵਾਰ ਆ, 300 ਯੂਨਿਟ ਇੱਕ ਮਹੀਨੇ ਦੀ ਆ ਤੇ 2 ਮਹੀਨਿਆਂ ਦੀ ਕਿੰਨੀ? 600। 600 ਯੂਨਿਟ ਸਾਰਿਆਂ ਦੀ ਮਾਫ ਆ, ਚਾਹੇ ਕੋਈ ਵੀ ਕਿਸੇ ਜਾਤ ਨਾਲ ਸੰਬੰਧਿਤ ਰੱਖਦਾ, ਚਾਹੇ ਕੋਈ ਵੀ ਆ। ਕਿਸੇ ਨੇ ਨਹੀਂ ਆ ਕੇ ਪਿੱਛੇ ਆਨਲਾਈਨ ਹੀ ਸਾਰਿਆਂ ਦੇ ਜਿਹੜੇ ਬਿੱਲ ਮਾਫ ਕਰ ਦਿੱਤੇ। ਪਹਿਲੀ ਵਾਰੀ ਹੋਇਆ 90% ਬਿਜਲੀ ਦੇ ਬਿੱਲ ਨਹੀਂ ਹੁੰਦੇ, ਬਿੱਲ ਉਹਨਾਂ ਦੇ ਹੀ ਆਉਂਦੇ ਜਿਹੜੇ ਏਸੀ ਚਲਾਉਂਦੇ ਹੋਗੇ। ਆਮ ਲੋਕਾਂ ਨੂੰ ਉਹਨਾਂ ਨੇ ਕੋਈ ਨਹੀਂ ਦੇਖੀ ਜਾਤ, ਚਾਹੇ ਕੋਈ ਐਸਸੀ ਆ, ਚਾਹੇ ਕੋਈ ਬੀਸੀ ਆ, ਚਾਹੇ ਕੋਈ ਜਨਰਲ ਆ, ਸਾਰਿਆਂ ਦੇ ਬਿੱਲ ਮਾਫ ਆ। ਜਿਨ੍ਹਾਂ ਦੇ ਨੀਲੇ ਕਾਰਡ ਕੱਟੇ ਗਏ ਆ ਜਾਂ ਨਹੀਂ ਦਾਣੇ ਕਿਸੇ ਨੂੰ ਮਿਲਦੇ ਜ਼ਰੂਰਤਮੰਦ ਪਰਿਵਾਰ ਨੂੰ, ਉਹ ਆਪਣੇ ਆਪਣੇ ਜਿਹੜੇ ਤੁਹਾਡੇ ਵਾਰਡ ਦੇ ਐਮਸੀ ਆ, ਉਹਨਾਂ ਨੂੰ ਆਧਾਰ ਕਾਰਡ ਦੇ ਦਿਓ। ਐਮਸੀ ਬਣਨ ਬਾਅਦ ਤੁਹਾਡੇ ਜਿਹੜੇ ਨੀਲੇ ਕਾਰਡ ਆ, ਉਹ ਵੀ ਬਣਾ ਦਿੱਤੇ ਜਾਣਗੇ। ਜੇ ਕਿਸੇ ਦੀ ਪੈਨਸ਼ਨ ਲੱਗਣੀ ਆ, ਚਾਹੇ ਬੁਢਾਪਾ, ਚਾਹੇ ਵਿਧਵਾ, ਚਾਹੇ ਅੰਗਹੀਣ, ਕਿਸੇ ਤਰ੍ਹਾਂ ਦੀ ਵੀ, ਉਹ ਵੀ ਤੁਸੀਂ ਆਪਣੇ ਫਾਰਮ ਦੇ ਦਿਓ। ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਕਿਸੇ ਤਹਿਸੀਲੇ ਨਹੀਂ ਜਾਣ ਦੀ ਲੋੜ, ਕਿਤੇ ਪਟਵਾਰੀ ਕੋਲ ਜਾਣ ਦੀ ਲੋੜ। ਇਹ ਤੁਹਾਡੇ ਜਿਹੜੇ ਦੋਨੇ ਐਮਸੀ ਆ, ਇਹ ਆਪੇ ਕੰਮ ਕਰਾ ਕੇ ਦੇਣਗੇ ਤੁਹਾਡਾ। ਜਿੰਨੇ ਵੀ ਵਾਰਡ ਦੇ, ਚਾਹੇ ਸੀਵਰੇਜ ਦਾ, ਚਾਹੇ ਵਾਟਰ ਸਪਲਾਈ ਦਾ, ਕਿਸੇ ਤਰ੍ਹਾਂ ਦਾ ਵੀ ਕੰਮ ਆ, ਉਹ ਪਹਿਲ ਦੇ ਆਧਾਰ ਤੇ ਕੀਤੇ ਜਾਣੇ ਆ। ਪਰ ਵੋਟ ਝਾੜੂ ਨੂੰ ਪਾਉਣੀ ਆ ਅੰਦਰ ਦੇ।
ਅੱਜ ਅਸੀਂ ਫਗਵਾੜੇ ਦੇ ਜਿਹੜੇ ਜਾ ਰਹੇ ਹਾਂ, ਆਪ ਸਾਰੇ।
ਆਮ ਆਦਮੀ ਪਾਰਟੀ, ਮੈਡਮ ਲਲਿਤ ਸਕਰਾਲੀ ਜੀ।
ਇਹਨਾਂ ਦੇ ਨਾਲ ਹੀ ਆਏ ਹੋਏ ਸਾਡੇ ਜ਼ਿਲ੍ਹਾ ਪ੍ਰਧਾਨ ਮੈਡਮ ਲਲਿਤ ਸਕਲਾਨੀ ਜੀ, ਮਾਵਾਂ, ਮੇਰੇ ਬਜ਼ੁਰਗ, ਮੇਰੇ ਵੀਰ, ਸਾਰਿਆਂ ਨੂੰ ਗੁਰੂ ਦੀ ਬਖਸ਼ੀ ਫਤਿਹ ਸਾਂਝੀ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੋ ਜੀ ਸਭ? ਸਭ ਠੀਕ ਹੋ? ਮਾਫੀ ਮੰਗਦਾ ਜੀ, ਥੋੜੇ ਜਿਹੇ ਲੇਟ ਹੋ ਗਏ ਤੁਹਾਡੇ ਜਾਣ ਵਾਸਤੇ। ਸੀ ਬਲਾਕ, ਮਾਡਲ ਟਾਊਨ, ਟਿੱਬੀ ਏਰੀਆ। ਅੱਜ ਅਸੀਂ ਜਿਹੜੀ ਸੀ ਬਲਾਕ ਵਿੱਚ ਖੜੇ ਆ, ਜੋ ਸਾਡਾ ਅੱਜ ਕਾਰਨ ਹੈ, ਅੱਜ ਇਸ ਕਰਕੇ ਅਸੀਂ ਇਸ ਮੀਟਿੰਗ 'ਚ ਆਏ ਆ। 21 ਤਰੀਕ ਨੂੰ ਵੋਟਾਂ ਪੈਣੀਆਂ। ਤੁਸੀਂ ਸਭ ਜਾਣਦੇ ਹੋ, ਇਹ ਸਾਡੇ ਸ਼ਹਿਰ ਦੇ ਵਿਕਾਸ ਦੀਆਂ ਚੋਣਾਂ ਨੇ। ਅਸੀਂ ਸ਼ਹਿਰ ਦੇ ਅਗਲੇ 5 ਸਾਲ ਕਿਸ ਪਾਸੇ, ਕਿਸ ਰੁਖ ਨੂੰ ਕਰਨੇ ਨੇ, ਉਹ ਇਹਦੇ ਤੇ ਡਿਪੈਂਡ ਕਰਦੀਆਂ ਨੇ। 2022 ਦੀਆਂ ਜਿਹੜੀਆਂ ਪੰਜਾਬ ਦੀਆਂ ਇਲੈਕਸ਼ਨਾਂ ਹੋਈਆਂ, ਰਾਜੂ ਜੀ ਨੇ ਦੱਸਿਆ ਕਿ ਸਾਰੇ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ। ਫਗਵਾੜੇ ਵਿੱਚੋਂ ਆਪਾਂ ਕੁਝ ਛੋਟਾ ਜਿਹਾ ਮਾਰਜਨ ਦੇ ਨਾਲ ਰਹਿ ਗਏ, ਪਰ ਫਿਰ ਵੀ ਜਦੋਂ ਸਰਕਾਰ ਨੇ ਸਹੂਲਤਾਂ ਤੇ ਸੇਵਾ ਦੀ ਗੱਲ ਕੀਤੀ, ਫਗਵਾੜੇ ਵੱਲੋਂ ਕੋਈ ਵਿਤਕਰਾ ਨਹੀਂ ਹੋਇਆ ਤੁਹਾਡੇ ਨਾਲ। ਅਸੀਂ ਬੀਤੇ ਸਾਲ ਬੀਬੀ 16 ਕਰੋੜ ਰੁਪਈਆ ਕੰਮ ਦਾ ਲੈ ਕੇ ਆਏ ਫਗਵਾੜੇ ਵਿੱਚ।
ਤੇ ਜਿਹਦੇ ਨਾਲ ਸੜਕਾਂ, ਨਾਲੀਆਂ, ਲਾਈਟਾਂ, ਪੀਣ ਵਾਲਾ ਪਾਣੀ, ਹਰ ਤਰ੍ਹਾਂ ਦੀ ਸਾਡੀ ਜਿਹੜੀ ਬੁਨਿਆਦੀ ਸਹੂਲਤ ਆ, ਉਸ ਵਾਸਤੇ ਸਰਕਾਰ ਨੇ, ਸੀਐਮ ਸਾਹਿਬ ਨੇ, ਸਾਡੇ ਪ੍ਰਧਾਨ ਜੀ ਨੇ, ਸਾਡੇ ਐਮਪੀ ਸਾਹਿਬ ਨੇ ਇੱਕ ਹੀ ਗੱਲ ਕਹੀ ਹੋਈ ਆ ਕਿ ਫਗਵਾੜੇ ਦੇ ਕੰਮ ਵਾਸਤੇ ਤੁਸੀਂ ਸਿਰਫ ਕੰਮ ਲੈ ਕੇ ਆਉਣਾ, ਤੁਹਾਡੇ ਵਾਸਤੇ ਪੈਸੇ ਦੀ ਕੋਈ ਕਦੀ ਕੋਈ ਕਮੀ ਨਹੀਂ ਆਊਗੀ। ਇੱਕ ਵਾਰੀ ਜ਼ੋਰਦਾਰ ਤਾਲੀਆਂ ਦਿਓ ਸਾਡੇ ਮੁੱਖ ਮੰਤਰੀ ਲਈ। ਮੈਂ ਜਾਣਦਾ ਚੰਗੀ ਤਰ੍ਹਾਂ ਕਿ ਸੀ ਬਲਾਕ 'ਚ ਬਹੁਤ ਜ਼ਿਆਦਾ ਪਾਣੀ ਦੀ ਵਾਟਰ ਲੌਗਿੰਗ ਦੀ ਸਮੱਸਿਆ। ਤੁਸੀਂ ਸਭ ਜਾਣਦੇ ਆ ਕਿ ਵਾਟਰ ਲੌਗਿੰਗ ਜਿਹੜੀ ਆਪਣੀ ਇਹਨਾਂ ਮਹੱਲਿਆਂ 'ਚ ਪੁਰਾਣੀਆਂ ਹੀ, ਅੱਜ ਦੀਆਂ ਨਹੀਂ ਹੈਗੀ, ਇਹ 15-20 ਸਾਲ ਪੁਰਾਣੀ ਸਮੱਸਿਆ, ਪਰ ਇਹਦਾ ਹੱਲ ਕੋਈ ਨਹੀਂ ਹੋਇਆ। ਤੁਸੀਂ ਇਹ ਵੀ ਜਾਣਦੇ ਆ, ਜਦੋਂ ਆਪਾਂ ਹਾਈਵੇ ਕਚਹਿਰੀਆਂ ਦੇ ਮੂਹਰੇ ਜਾਂਦੇ ਆ ਮਾਡਲ ਟਾਊਨ ਦੇ, ਕਿੱਡੀਆਂ ਕੁ ਗੱਡੀਆਂ ਦਾ ਐਡਾ ਐਡਾ ਪਾਣੀ ਦਾ ਉੱਥੇ ਛੱਪੜ ਹੀ ਲੱਗ ਜਾਂਦਾ, ਸਮੁੰਦਰ ਹੀ ਬਣ ਜਾਂਦਾ ਜਦੋਂ ਮੀਂਹ ਪੈਂਦੇ ਆਪਣੇ ਅਗਸਤ ਦੇ, ਤੇ ਕਦੀ ਕੋਈ ਸਰਕਾਰ ਨੇ ਹੱਲ ਨਹੀਂ ਕੀਤਾ। ਮੈਂ ਤੁਹਾਨੂੰ ਇਸ ਚੀਜ਼ ਦੀ ਮੁਬਾਰਕਬਾਦ ਵੀ ਦਿੰਦਾ ਕਿ ਐਮਪੀ ਸਾਹਿਬ ਨੇ, ਇਹਨਾਂ ਦੇ ਅਧਿਕਾਰ ਖੇਤਰ ਚ ਆਉਂਦਾ, ਇਹਨਾਂ ਨੇ ਸਪੈਸ਼ਲ ਇੱਕ ਫੇਰੀ ਲਾ ਕੇ ਪੁਲ ਦੇ ਉੱਤੇ ਗਏ, ਜਿੱਥੇ ਡੀਸੀ ਸਾਹਿਬ ਨੂੰ ਤੇ ਨੈਸ਼ਨਲ ਹਾਈਵੇ ਵਾਲੇ ਸਾਰੇ ਜਿਹੜੇ ਸੰਬੰਧਿਤ ਅਫਸਰ ਸੀ, ਉਹਨਾਂ ਨੂੰ ਬੁਲਾ ਕੇ ਇਹ ਕਿਹਾ ਕਿ ਪਾਣੀ ਦੀ ਸਮੱਸਿਆ ਹੱਲ ਕਰਨੀ ਆ। ਤੇ ਉਹ ਵੀ ਇਹ ਵਿਸ਼ਵਾਸ ਦੇ ਕੇ ਗਏ ਨੇ ਕਿ ਜਿਹੜਾ ਲਾਗੇ ਦਾ, ਸਭ ਤੋਂ ਲਾਗੇ ਦਾ ਡਰੇਨ ਹੋਏਗਾ, ਉਹ ਪੈਸੇ ਦੇਣਗੇ, ਡਰੇਨ 'ਚ ਪਾਈਪ ਪਵਾ ਕੇ ਅਸੀਂ ਇਹ ਜਿਹੜੀ ਪਾਣੀ ਦੀ ਸਮੱਸਿਆ ਉਹ ਵੀ ਹੱਲ ਕਰਾਂਗੇ। ਤੇ ਮੈਂ ਖਾਸ ਤੌਰ ਤੇ ਜਿਹੜੀ ਇੱਕ ਹੋਰ ਗੱਲ ਕਰਦਾ, ਜਿਹੜਾ ਟਿੱਬੀ ਦੇ ਵਿੱਚ ਜੇਐਸਟੀ ਦੇ ਪਾਣੀ ਦੀ ਸਮੱਸਿਆ ਆਉਂਦੀ ਹੈ, ਜਿਹੜਾ ਜੇਐਸਟੀ ਦਾ ਵੇਸਟ ਵਾਟਰ ਟਿੱਬੀ ਵੱਲ ਆਉਂਦਾ, ਇਹ ਫੈਸਲਾ ਉਦੋਂ ਹੋਇਆ ਸ਼ਾਇਦ ਜਦੋਂ ਭਾਜਪਾ ਦੀ ਸਰਕਾਰ ਸੀ। ਮੈਂ ਤੁਹਾਨੂੰ ਇਹ ਵਾਅਦਾ ਕਰਕੇ ਜਾਣਾ ਕਿ ਤੁਸੀਂ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਣਾਓ, ਅਸੀਂ ਸਭ ਤੋਂ ਪਹਿਲ ਤੇ ਇਸ ਵਾਰਡ ਦੀ ਉਹ ਸਮੱਸਿਆ ਦਾ ਹੱਲ ਕਰਾਂਗੇ। ਇਹ ਤੁਹਾਡੇ ਨਾਲ ਮੇਰਾ ਵਾਅਦਾ ਰਿਹਾ। ਸਾਡੇ ਇਹਨਾਂ ਨੇ ਕਹੀ ਹੋਈ ਆ, ਇਹ ਕਹਿੰਦੇ ਆ ਮੈਨੂੰ ਸਾਲ ਦਾ 5 ਕਰੋੜ ਆਉਂਦਾ, ਤੁਸੀਂ ਫਗਵਾੜੇ ਵਾਲੇ ਤੇ ਮੇਰੇ ਤੋਂ ਬਲੈਂਕ ਚੈੱਕ ਲੈ ਲਿਓ, ਜਿਹੜੇ ਵਾਰਡ 'ਚ ਜਿੱਦਾਂ ਦੀ ਲੋੜ ਹੋਈ ਲੋਕਾਂ ਦੇ ਵਾਸਤੇ ਉਹ ਦੇਣ ਲਈ ਤਿਆਰ ਹੈ। ਨਾਲੇ ਇੱਕ ਚੀਜ਼ ਹੋਰ ਤਾਲੀ, ਹਾਂ, ਕਰ ਦਿੰਦੇ। ਮੈਂ ਕਰ ਦਿੰਦੇ ਜੀ, 12 ਗੁੱਤੇ ਸਾਰੇ ਫਗਵਾੜੇ ਦੇ। ਮੈਂ ਆਪਣੇ ਵਾਲੇ ਵੀ ਗਿਣਾ ਦਿੰਦਾ ਤੁਹਾਨੂੰ ਕਿੰਨੇ ਰਹਿੰਦੇ ਆ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਇੰਨੀ ਦੇਰ ਤੋਂ ਇੱਥੇ ਬੈਠੇ ਹੋ, ਆਪ ਸਾਰਿਆਂ ਦਾ।
ਕੁਝ ਕਹਿਤਾ, ਸੋ ਮੈਂ ਰਿਪੀਟ ਨਹੀਂ ਕਰੂੰਗੀ, ਕਿਉਂਕਿ ਤੁਸੀਂ ਕਾਫੀ ਦੇਰ ਤੋਂ ਸਾਡੇ ਮਹਿਬੂਬ ਨੇਤਾ ਭਾਈ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੀ ਵੇਟ ਕਰ ਰਹੇ ਸੀ। ਅਸੀਂ ਅੱਜ ਵੀ ਗਲੀਆਂ, ਨਾਲੀਆਂ ਤੇ ਲਾਈਟਾਂ 'ਚ ਫਸੇ ਹੋਏ ਆ। ਉਹਦੇ ਅਸੀਂ ਪੂਰਾ ਇੱਕ ਰੂਟ ਮੈਪ ਤਿਆਰ ਕੀਤਾ ਹੋਇਆ ਸਾਰਿਆਂ ਨੇ ਰਲ ਮਿਲ ਕੇ, ਉਹਦੇ ਤੇ ਅਸੀਂ ਬਹੁਤ ਤੇਜ਼ੀ ਨਾਲ ਕੰਮ ਕਰਨਾ ਚਾਹੁੰਦੇ ਆ। ਪਰ ਜਦੋਂ ਜਿਹੜੀ ਸਾਡੀ 2.5 ਸਾਲ ਤੋਂ ਸਲੋ ਇਸੇ ਲਈ ਸੀ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਐਮਸੀ ਹੁਣ ਸਾਡੇ ਕੋਲ ਮੌਜੂਦ ਨਹੀਂ ਸੀ ਤੇ ਜਿਹੜੇ ਪੁਰਾਣੇ ਸੀ ਉਹ ਸਾਨੂੰ ਕਦੀ ਨਜ਼ਰ ਨਹੀਂ ਆਏ। ਸੋ ਇਹਨਾਂ ਕੰਮਾਂ 'ਚ ਤੇਜ਼ੀ ਲੈ ਕੇ ਆਉਣ ਲਈ ਤੁਹਾਡੇ ਵਿੱਚ ਸਾਰੇ ਜਿਹੜੇ ਨਵੇਂ ਔਰ ਆਮ ਘਰਾਂ ਦੇ ਵਿੱਚੋਂ ਜਿਹੜੇ ਸਾਡੇ ਕੈਂਡੀਡੇਟਸ ਨੇ, ਇਹਨਾਂ ਨੂੰ ਤੁਸੀਂ ਜਿਤਾ ਕੇ ਸਾਡੇ ਜਿਹੜਾ ਮੁੱਢਲੀ ਇਕਾਈ ਹੈ ਸਾਡੀ ਮਿਊਨਿਸਪਲ ਕਾਰਪੋਰੇਸ਼ਨ, ਜਿੱਥੇ ਸਾਡੀ ਲੋਕਲ ਬਾਡੀਜ਼ ਨੇ ਕੰਮ ਕਰਨੇ ਹੁੰਦੇ ਆ, ਉਹਨਾਂ ਨੂੰ ਤੁਸੀਂ ਸਾਰਿਆਂ ਨੂੰ ਜਿਤਾ ਕੇ ਇਸ ਛੋਟੀ ਸੰਸਦ ਦੇ ਵਿੱਚ, ਛੋਟੀ ਪੰਚਾਇਤ ਵਿੱਚ ਭੇਜੋ। ਔਰ ਬਾਕੀ ਅਸੀਂ ਪੂਰੀ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਇਹ ਸਾਰੇ ਕੰਮ ਜਿਹੜੇ ਆ ਬਹੁਤ ਤੇਜ਼ੀ ਨਾਲ ਹੋਣਗੇ ਔਰ ਫਗਵਾੜਾ ਬਹੁਤ ਖੂਬਸੂਰਤ ਬਣੇਗਾ। ਜਿਵੇਂ ਅਸੀਂ ਚਾਹੁੰਦੇ ਹਾਂ ਕਿ ਸਾਡਾ ਘਰ ਸੋਹਣਾ ਹੋਵੇ, ਇਸ ਤਰ੍ਹਾਂ ਹੀ ਇਹ ਸਾਡਾ ਘਰ ਹੈ, ਇਹਨੂੰ ਖੂਬਸੂਰਤ ਬਣਾਉਣਾ ਸਾਡੀ ਜ਼ਿੰਮੇਵਾਰੀ ਹੈ।
ਰਾਜਕੁਮਾਰ ਚੱਬੇਵਾਲ ਜੀ, ਹਰਜੀ ਮਾਨ ਜੀ, ਮੈਡਮ ਸਕਲਾਨੀ ਜੀ ਤੇ ਬਾਕੀ ਜਿਹੜੇ ਸਾਡੇ ਕੈਂਡੀਡੇਟ ਹੈਗੇ ਆ, ਸਾਰਿਆਂ ਦਾ ਇੱਥੇ ਪਹੁੰਚਦੇ ਬਹੁਤ ਬਹੁਤ ਧੰਨਵਾਦ ਆ। ਜਿਹੜੀ ਗੱਲ ਹੈਗੀ ਆ ਵੀ ਇੱਥੇ ਇਲੈਕਸ਼ਨ ਹੋਣ ਜਾ ਰਹੀ, ਤੁਹਾਨੂੰ ਪਤਾ ਸਾਰਿਆਂ ਨੂੰ, ਕਿਉਂਕਿ ਹੁਣ ਆਮ ਆਦਮੀ ਪਾਰਟੀ ਹੈਗੀ ਆ, ਪਹਿਲੀ ਵਾਰ ਇਲੈਕਸ਼ਨ ਲੜਨ ਜਾ ਰਹੀ ਆ ਕਾਰਪੋਰੇਸ਼ਨ ਦੇ। ਸੋ ਮੈਨੂੰ ਪੂਰਨ ਆਸ ਹੈਗੀ ਆ ਕਿ ਤੁਸੀਂ ਪਹਿਲੇ ਵੀ ਜਿਹੜੇ ਐਮਪੀਸੀ ਸੀਗੇ, ਉਹ ਸਾਰੇ ਦੇਖ ਲਏ ਹੈਗੇ ਆ, ਲੇਕਿਨ ਹੁਣ ਤੁਸੀਂ ਪਹਿਲੀ ਵਾਰ ਇਹ ਆਮ ਆਦਮੀ ਪਾਰਟੀ ਦੇ ਮੈਂਬਰ ਕਾਰਪੋਰੇਸ਼ਨ ਜਿਹੜੇ ਹੈਗੇ ਆ, ਉਹ ਸਿਲੈਕਟ ਕਰਨੇ ਆ। ਕਿ ਮੈਨੂੰ ਪੂਰਨ ਆਸ ਹੈਗੀ ਆ ਕਿ 50 ਕੈਂਡੀਡੇਟਾਂ ਵਿੱਚੋਂ ਸਾਡੇ ਘੱਟੋ ਘੱਟ 35-40 ਕੈਂਡੀਡੇਟ ਆਉਣੇ ਚਾਹੀਦੇ ਆ, ਤਾਂ ਕਿ ਇੱਥੇ ਰਿਕਾਰਡ ਪਤਾ ਹੋ ਜਾਵੇ ਵੀ ਆਮ ਆਦਮੀ ਪਾਰਟੀ ਦੀ ਬੱਲੇ ਬੱਲੇ ਹੈਗੀ ਆ।
ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਨਾਲ ਹੀ ਬਹੁਤ ਹੀ ਸਤਿਕਾਰਯੋਗ ਪਿੱਛੇ ਖੜੇ ਮੇਰੇ ਵੀਰ ਅਤੇ ਭੈਣਾਂ, ਗੁਰੂ ਪਿਆਰੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣੇ ਹੁਣੇ ਇੱਕ ਵਾਰਡ ਚੋਂ ਜਾ ਕੇ ਆਏ ਤਾਂ ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਪੀ ਸਾਹਿਬ ਨੇ ਗੱਲ ਸੁਣਾਈ ਕਿ ਜਦੋਂ ਬੀਬੀਆਂ 70% ਤੋਂ ਵੱਧ ਹੋਣ ਤਾਂ ਸਮਝ ਲਓ ਜਿੱਤ ਪੱਕੀ ਆ। ਮੈਂ ਵਧਾਈ ਦੇਣਾ ਚਾਹੁੰਦਾ ਮਦਨ ਲਾਲ ਜੀ ਨੂੰ ਕਿ ਤੁਹਾਡੇ ਮਹੱਲੇ 'ਚ ਉੱਦਾਂ ਦੇਖ ਕੇ ਲੱਗਦਾ ਵੀ ਵਾਕਈ ਸਾਡੀ ਜਿੱਤ ਪੱਕੀ ਆ। ਮੈਂ ਸਾਰੇ ਵੀਰਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ 21 ਤਰੀਕ ਨੂੰ ਆਪਣਾ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ ਪਾਈਏ, ਤਾਂ ਜੋ ਐਮਸੀ ਵੀ ਆਪਣਾ ਬਣੇ ਤੇ ਉੱਪਰੋਂ ਸਰਕਾਰ ਵੀ ਆਪਣੀ ਆ। ਜਿਹੜੇ ਵੀ ਤੁਹਾਡੇ ਰਹਿੰਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਰਨੂਰ ਹਰਜੀ ਮਾਨ ਜੀ ਔਰ ਉਹਨਾਂ ਦੇ ਨਾਲ ਦਲਜੀਤ ਰਾਜੂ ਜੀ, ਮੱਲੀ ਸਾਹਿਬ ਸਾਡੇ ਚੇਅਰਮੈਨ ਸਾਹਿਬ, ਤਵਿੰਦਰ ਜੀ ਤੇ ਸਾਡੇ ਇਹਨਾਂ ਚੋਣਾਂ ਦੇ ਵਿੱਚ ਸਾਡੇ ਉਮੀਦਵਾਰ ਸਾਡੀ ਛੋਟੀ ਭੈਣ ਕੁਲਵਿੰਦਰ ਕੌਰ ਜੀ ਔਰ ਉਹਨਾਂ ਦੇ ਨਾਲ ਬੈਠੇ ਇੰਦਰਜੀਤ ਜੀ, ਇੰਦਰਜੀਤ ਕੌਰ ਜੀ, ਮਦਾਨ ਸਾਹਿਬ ਔਰ ਬਹੁਤ ਹੀ ਸਤਿਕਾਰਯੋਗ ਜਿੰਦਰ ਜੀ ਤੇ ਅਤੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੇ ਮੈਨੂੰ ਐਮਪੀ ਇਲੈਕਸ਼ਨ ਦੇ ਵਿੱਚ ਵੋਟਾਂ ਪਾ ਕੇ ਮੈਨੂੰ ਤੁਸੀਂ ਆਪਣਾ ਮੈਂਬਰ ਪਾਰਲੀਮੈਂਟ ਚੁਣਿਆ। ਉਸ ਚੋਣ ਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੈਨੂੰ ਇਹ ਪਤਾ ਹੈ ਕਿ ਲੋਕ ਸਭਾ ਦੇ ਵਿੱਚ ਅਸੀਂ ਸਾਰਿਆਂ ਤੱਕ ਪਹੁੰਚ ਨਹੀਂ ਸਕਦੇ, ਪਰ ਬਿਨਾਂ ਦੇਖੇ ਵੋਟਾਂ ਪਾਣੀਆਂ, ਇੱਕ ਵਿਸ਼ਵਾਸ ਦੇ ਨਾਲ ਵੋਟਾਂ ਪਾਣੀਆਂ, ਉਹ ਵਿਸ਼ਵਾਸ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਬਾਕੀ ਮੈਂਬਰ ਪਾਰਲੀਮੈਂਟ ਦਾ ਪਤਾ ਨਹੀਂ ਕਿ ਐਮਪੀ ਕੋਈ ਪਹਿਲਾਂ ਕਦੀ ਆਇਆ ਜਾਂ ਨਹੀਂ ਆਇਆ, ਪਰ ਇਹ ਆ ਵੀ ਤੁਸੀਂ ਜਿੱਡਾ ਵੱਡਾ ਅਹਿਸਾਨ ਕੀਤਾ ਮੇਰੇ ਤੇ, ਮੈਨੂੰ ਜਿਤਾਇਆ, ਤੇ ਮੈਂ ਸਮਝਦਾ ਕਿ ਮੇਰਾ ਆਣਾ ਤੁਹਾਡੇ 'ਚ ਵਾਕਿਆ ਜ਼ਰੂਰੀ ਵੀ ਸੀ। ਸੋ ਜਿਮਨੀ ਚੋਣ ਹੋਣ ਕਰਕੇ ਉੱਥੇ ਰੁਝੇਵਿਆਂ ਦੇ ਕਾਰਨ ਮੈਂ ਆਪ ਜੀ ਦੇ ਵਿੱਚ ਦੇਰੀ ਨਾਲ ਆਇਆ, ਉਸ ਦੇ ਲਈ ਜ਼ਰੂਰ ਮਾਫੀ ਚਾਹੁੰਦਾ। ਤੇ ਮੈਂ ਉਸ ਖੁਸ਼ੀ ਦਾ ਇਜ਼ਹਾਰ ਵੀ ਤੁਹਾਡੇ ਨਾਲ ਕਰਨਾ ਚਾਹੁੰਦਾ ਕਿ ਚੱਬੇਵਾਲ ਦੀ ਜਿਮਨੀ ਚੋਣ ਵੀ ਅਸੀਂ ਬਹੁਤ ਵੱਡੇ ਫਰਕ ਦੇ ਨਾਲ, 28,000 ਤੋਂ ਵੀ ਜ਼ਿਆਦਾ ਵੋਟਾਂ ਦੇ ਨਾਲ ਅਸੀਂ ਚੱਬੇਵਾਲ ਦੀ ਜਿਮਨੀ ਚੋਣ ਜਿੱਤੀ ਹੈ। ਤੇ ਡਾਕਟਰ ਇਸ਼ਾਂਕ ਜੀ ਜਿਹੜੇ ਮੇਰੇ ਸੁਪੁੱਤਰ ਹੀ ਹੈ ਤੇ ਉਹ ਐਮਐਲਏ ਉੱਥੇ ਬਣੇ ਆ। ਸੋ ਹੁਣ ਜੇ ਉਮੀਦਵਾਰ ਦੀ ਗੱਲ ਕਰੀਏ ਤੇ ਕੁਲਵਿੰਦਰ ਕੌਰ ਜੀ ਤੁਹਾਡੇ ਉਮੀਦਵਾਰ ਹੈ। ਤੇ ਜਿਸ ਤਰ੍ਹਾਂ ਤਵਿੰਦਰ ਜੀ ਕਹਿ ਕੇ ਗਏ, ਮੈਂ ਪਹਿਲਾਂ ਵੀ ਪਿੱਛੇ ਕਹਿ ਕੇ ਆਇਆ, ਤੇ ਜਿੱਥੇ ਬੀਬੀਆਂ, ਇੱਥੇ ਤਾਂ ਮੈਨੂੰ ਲੱਗਦਾ 90% ਗਿਣਤੀ 'ਚ ਹੀ ਹੈ, ਸਾਰੀਆਂ ਬੀਬੀਆਂ ਹੀ ਬੈਠੀਆਂ। ਸੋ ਜਿੱਥੇ ਬੀਬੀਆਂ, ਭੈਣਾਂ, ਸਾਡੀਆਂ ਬੱਚੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਮਦਦ ਲਈ ਅੱਗੇ ਆਉਂਦੀਆਂ ਜਾਂ ਕਿਸੇ ਵੀ ਚੋਣ ਪ੍ਰਚਾਰ ਦੇ ਵਿੱਚ ਜਦੋਂ ਸ਼ਾਮਿਲ ਹੁੰਦੀਆਂ ਤੇ ਉੱਥੇ ਜਿੱਤ ਪੱਕੀ ਹੁੰਦੀ ਹੈ, ਸਿਰਫ ਐਲਾਨ ਹੋਣਾ ਬਾਕੀ ਹੁੰਦਾ। ਸੋ ਇਸ ਐਡਵਾਂਸ ਜਿੱਤ ਦੇ ਲਈ ਮੈਂ ਭੈਣ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇੱਕ ਗੱਲ ਜ਼ਰੂਰੀ ਵੀ ਹੈ ਕਿ ਜੇਕਰ ਦੇਖੋ, ਇਹ ਜਿਹੜੀ ਚੋਣ ਹੈ, ਇਹ ਕੋਈ ਸਿਰਫ ਕੁਲਵਿੰਦਰ ਦੀ ਜਾਂ ਮਦਨ ਲਾਲ ਹੁਣਾਂ ਦੀ ਇਕੱਲਿਆਂ ਦੀ ਚੋਣ ਜਾਂ ਸਾਡੀ ਚੋਣ ਨਹੀਂ ਇਕੱਲਿਆਂ ਦੀ, ਇਹ ਤੁਹਾਡੇ ਲਈ ਵੀ ਚੋਣ ਜਿਹੜੀ ਉਨੀ ਮਹੱਤਵਪੂਰਨ ਚੋਣ ਹੈ, ਕਿਉਂਕਿ ਤੁਸੀਂ ਪਹਿਲਾਂ ਪੰਜਾਬ ਸਰਕਾਰ ਬਣਾਈ, ਮੁੱਖ ਮੰਤਰੀ ਤੁਹਾਡੇ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੈ ਤੇ ਆਮ ਆਦਮੀ ਪਾਰਟੀ ਦਾ ਤੁਸੀਂ ਐਮਪੀ ਬਣਾਇਆ ਮੈਨੂੰ, ਤੇ ਜੇ ਆਮ ਆਦਮੀ ਪਾਰਟੀ ਦੀ ਐਮਸੀ ਵੀ ਬਣ ਗਈ ਤੇ ਫਿਰ ਕੰਮ ਤਾਂ ਪੱਕੇ ਹੀ ਹੈ। ਜਿਸ ਤਰ੍ਹਾਂ ਮੈਡਮ ਸਕਲਾਨੀ ਜੀ ਵੀ ਦੱਸ ਕੇ ਗਏ ਆ ਕਿ ਜਦੋਂ ਉੱਪਰ ਐਮਪੀ ਕੋਈ ਹੋਰ ਹੋਵੇ, ਹੁਣ ਹਲਕਾ ਇੰਚਾਰਜ ਵੀ ਸਾਡੇ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਹਲਕਾ ਇੰਚਾਰਜ ਹੈ, ਹਰਜੀ ਮਾਨ ਜੀ ਦੇਖ ਰੇਖ ਕਰ ਰਹੇ, ਸਾਡੇ ਨੌਜਵਾਨ ਬੱਚੇ ਨੇ। ਤੇ ਜਦੋਂ ਸਾਰੇ ਜਿਹੜੇ ਸਰਕਾਰ ਦੇ ਨੁਮਾਇੰਦੇ ਹੋਣ ਤੇ ਫਿਰ ਜਿਹੜਾ ਵਿਕਾਸ ਹੈ ਉਹ ਤੈਅ। ਸੋ ਇਹ ਜਿਹੜੀ ਚੋਣ ਹੈ, ਇਹ ਫਗਵਾੜੇ ਦੀ ਸਰਕਾਰ ਬਣਾਉਣ ਦੀ ਚੋਣ ਹੈ। ਇਹ ਤੁਸੀਂ ਫਗਵਾੜੇ ਦੀ ਸਰਕਾਰ ਬਣਾਉਣੀ ਹੈ। ਸੋ ਫਗਵਾੜੇ ਦੀ ਸਰਕਾਰ ਚੁਣਨ ਦੇ ਲਈ ਆਪਣੇ ਕੋਲ 50 ਵਾਰਡ ਨੇ, ਸਾਡੇ 50 ਉਮੀਦਵਾਰ ਖੜੇ ਆ ਤੇ ਸਾਡੀ ਕੋਸ਼ਿਸ਼ ਇਹ ਹੋਣੀ ਚਾਹੀਦੀ ਵੀ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਵੀ ਖੜੇ ਆ, ਝਾੜੂ ਜਿੱਥੇ ਵੀ ਜਿੱਥੇ ਮਸ਼ੀਨ ਤੇ ਝਾੜੂ ਨਜ਼ਰ ਆਉਂਦਾ ਹੈ, ਆਪਾਂ ਝਾੜੂ ਵਾਲਾ ਬਟਨ ਦਬਾਉਣਾ। ਜੋ ਆਜ਼ਾਦੀ ਤੋਂ ਬਾਅਦ 75 ਸਾਲ ਦੇ ਇਤਿਹਾਸ ਦੇ ਵਿੱਚ ਕੰਮ ਨਹੀਂ ਹੋਏ, ਉਹ ਕੰਮ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ ਆ। ਸਾਡੀਆਂ ਬੀਬੀਆਂ ਜਿੰਨੀਆਂ ਵੀ ਇੱਥੇ ਬੈਠੀਆਂ, ਸਾਡੇ ਭਰਾ ਬੈਠੇ ਆ, ਸਾਡੇ ਬਜ਼ੁਰਗ ਬੈਠੇ, ਸਾਡੇ ਬੱਚੇ ਬੈਠੇ ਆ, ਮੇਰਾ ਖਿਆਲ ਵੀ ਸਾਰਿਆਂ ਦੇ ਘਰਾਂ ਦੇ ਬਿਜਲੀ ਦਾ ਬਿੱਲ ਜਿਹੜਾ, ਕਿਸੇ ਦੇ ਵੀ ਘਰ ਦਾ ਬਿਜਲੀ ਦਾ ਬਿੱਲ ਜਿਹੜਾ ਅੱਜ ਦੀ ਡੇਟ 'ਚ ਨਹੀਂ ਆ ਰਿਹਾ। ਇਹ ਆਮ ਆਦਮੀ ਪਾਰਟੀ ਦੀ ਕਿਰਪਾ ਹੈ, ਇਹ ਉਹਨਾਂ ਦੀ ਸੋਚ ਹੈ, ਭਗਵੰਤ ਸਿੰਘ ਮਾਨ ਜੀ ਦੀ ਸੋਚ ਹੈ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੈ ਵੀ ਸਾਨੂੰ ਮਹਿੰਗਾਈ ਤੋਂ ਬਹੁਤ ਵੱਡੀ ਰਾਹਤ ਦਿੱਤੀ ਹੈ। ਆ ਸਾਡੇ ਬਿਜਲੀ ਦੇ ਬਿੱਲ ਮੇਰੇ ਖਿਆਲ 4-5 ਹਜ਼ਾਰ, 10,000 ਤੱਕ ਆਉਂਦੇ ਸੀ ਤੇ ਹੁਣ ਮੇਰੇ ਖਿਆਲ ਤੁਹਾਡੇ ਚੋਂ ਕਈ ਜਾਣੇ ਤਾਂ ਭੁੱਲ ਗਏ ਹੁਣ ਵੀ ਬਿਜਲੀ ਦਾ ਬਿੱਲ ਵੀ ਆਉਂਦਾ ਕਿ ਨਹੀਂ ਆਉਂਦਾ। ਸੋ ਬਿਜਲੀ ਦਾ ਬਿੱਲ ਜਿਹੜਾ ਨਹੀਂ ਆ ਰਿਹਾ, ਇਹਦੇ ਲਈ ਜ਼ੋਰਦਾਰ ਤਾੜੀਆਂ ਦੇ ਨਾਲ ਆਮ ਆਦਮੀ ਪਾਰਟੀ ਦਾ ਪਹਿਲਾਂ ਤਾਂ ਆਪਾਂ ਧੰਨਵਾਦ ਕਰੀਏ। ਤੇ ਮੈਂ ਹੁਣ ਜਿੰਨੇ ਵੀ ਇੱਥੇ ਸਾਡੇ ਇਸ ਵਾਰਡ ਦੇ ਵਿੱਚ ਵੀ ਸਾਰੇ ਫਗਵਾੜੇ 'ਚ ਵੋਟਰ ਸਪੋਰਟਰ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੇ ਪਹਿਲਾਂ ਕਿਤੇ ਬੀਜੇਪੀ ਕਾਂਗਰਸ ਨੂੰ ਵੀ ਵੋਟ ਪਾਉਂਦੇ ਸੀ, ਜੇਕਰ ਉਹਨਾਂ ਦਾ ਬਿੱਲ ਜ਼ੀਰੋ ਆਉਂਦਾ ਹੈ ਤੇ ਫਿਰ ਵੋਟ ਜਿਹੜੀ ਇਸ ਵਾਰੀ ਝਾੜੂ ਦੀ ਬਣਦੀ ਹੈ, ਫਿਰ ਵੋਟ ਉਹ ਜ਼ਰੂਰ ਝਾੜੂ ਨੂੰ ਪਾਉਣ। ਤੇ ਬੱਸਾਂ ਦਾ ਸਫ਼ਰ ਜਿਸ ਤਰ੍ਹਾਂ ਦੱਸ ਰਹੇ ਸੀ, ਬੱਸਾਂ ਦਾ ਸਫ਼ਰ ਵੀ ਫ੍ਰੀ ਆ। ਤੇ ਭੈਣਾਂ ਨਾਲ, ਕਿਉਂਕਿ ਭੈਣਾਂ ਬਹੁਤ ਵੱਡੀ ਗਿਣਤੀ 'ਚ ਬੈਠੀਆਂ, ਤੇ ਇੱਕ ਵਾਅਦਾ ਤੁਹਾਡੇ ਨਾਲ ਇਹ ਵੀ ਕੀਤਾ ਸੀ ਵੀ 1000 ਰੁਪਈਆ ਦੇਵਾਂਗੇ, ਤੇ ਉਹ ਵੀ ਬਹੁਤ ਜਲਦੀ 1100 ਰੁਪਈਆ ਜਿਹੜਾ ਹਰ ਮਹੀਨੇ ਪੰਜਾਬ ਸਰਕਾਰ ਜਿਹੜੀ ਦੇਣ ਜਾ ਰਹੀ ਹੈ। ਮੈਨੂੰ ਐਮਪੀ ਤੁਸੀਂ ਬਣਾਇਆ ਤੇ ਤੁਹਾਡੇ ਵਿੱਚ ਐਮਪੀ ਬਣਾਉਣ ਕਰਕੇ ਮੈਨੂੰ ਹੁਣ 5 ਕਰੋੜ ਰੁਪਈਆ ਹਰ ਸਾਲ ਮੈਨੂੰ ਗ੍ਰਾਂਟ ਮਿਲਦੀ, 5 ਕਰੋੜ ਰੁਪਈਆ ਮੈਂ ਜਿੱਥੇ ਮਰਜ਼ੀ ਦੇ ਸਕਦਾ। ਸੋ ਤੁਹਾਨੂੰ ਜਿੱਥੇ ਮੇਰੇ ਪੈਸੇ ਚਾਹੀਦੇ ਆ, ਫਗਵਾੜਾ ਇੱਕ ਨੰਬਰ ਤੇ, ਕਿਉਂਕਿ ਫਗਵਾੜੇ ਦਾ ਆਸ ਹੀ ਨਹੀਂ ਸੀ ਆਪਾਂ ਜਿੱਤ ਜਾਣਾ। ਸੋ ਫਗਵਾੜੇ ਲਈ ਮੈਂ ਹਾਜ਼ਰ ਹਾਂ, ਇਸ ਵਾਰਡ ਲਈ ਹਾਜ਼ਰ ਹਾਂ। ਭੈਣ ਜੀ, ਕੋਈ ਵੀ ਸਮੱਸਿਆ ਹੋਣੀ ਹੈ, ਜੇ ਸਰਕਾਰ ਤੋਂ ਇਧਰੋਂ ਹਰਜੀ ਮਾਨ ਹੋਣੀ ਬੈਠੇ ਆ, ਜੇ ਇਧਰੋਂ ਪੈਸੇ ਦੀ ਘਾਟ ਹੋ ਜਾਏ ਤਾਂ ਮੇਰੇ ਕੋਲ ਲੈ ਲੈਣ, ਠੀਕ ਨੀ? ਕਿਉਂਕਿ ਅੱਛਾ ਫਿਰ ਇਹ ਆ ਵੀ ਹੁਣ ਤੁਸੀਂ ਕਈਆਂ ਨੇ ਕਿਹਾ ਵੀ ਤੁਸੀਂ ਕੰਮ ਕਰਨੇ ਆ, ਜਿੰਨੇ ਕੰਮ ਗਿਣਾਏ ਆ, ਤੇ ਮੈਂ ਤੁਹਾਨੂੰ ਇਹ ਮੈਨੂੰ ਖੁਸ਼ੀ ਹੋ ਰਹੀ ਹੈ ਐਲਾਨ ਕਰਦੇ ਵੀ ਆਪਾਂ ਜਦੋਂ ਕਾਰਪੋਰੇਸ਼ਨ ਸਾਡੀ ਬਣਨੀ ਹੈ, ਜਦੋਂ ਤੁਹਾਡੇ ਫਗਵਾੜੇ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਬਣਨੀ ਹੈ, ਤੇ ਫਿਰ ਕੰਮ ਤਾਂ ਇਹਨਾਂ ਨੇ ਕਰਨੇ ਆ। ਆਹ ਸਾਡੇ ਕੌਂਸਲਰ ਬੈਠੇ ਆ, ਅਜਿੰਦਰ ਹੁਣੀ ਪਹਿਲਾਂ ਵਿਚਾਰੇ ਬਹੁਤ ਕੰਮ ਕਰਦੇ ਆ, ਇਹ ਵੀ ਪਹਿਲਾਂ ਸਾਰੇ ਸਮਾਜ ਸੇਵਾ 'ਚ ਲੱਗੇ ਹੋਏ ਆ। ਸੋ ਜਦੋਂ ਸਰਕਾਰ ਆਪਣੀ ਬਣ ਗਈ ਤਾਂ ਫਿਰ ਕੰਮ ਇਹਨਾਂ ਨੇ ਹੀ ਕਰਨੇ ਤੇ ਅਸੀਂ ਇਹਨਾਂ ਦੀ ਸਪੋਰਟ ਦੇ ਪਿੱਛੇ ਖੜੇ ਹੋਣਾ। ਅਸੀਂ ਤਾਂ ਸਿਰਫ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ ਪੈਸਾ ਲਿਆ ਕੇ ਇਹਨਾਂ ਨੂੰ ਦੇਣਾ, ਕੰਮ ਇਹਨਾਂ ਨੇ ਕਰਨੇ। ਸੋ ਕਿਉਂਕਿ ਤੁਸੀਂ ਮੈਨੂੰ ਤਾਂ, ਮੈਂ ਤਾਂ ਗਾਰੰਟੀ ਲੈ ਹੀ ਸਕਦਾ ਕਿਉਂਕਿ ਮੈਂ ਤੁਹਾਡਾ ਐਮਪੀ ਹਾਂ, ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ। ਸੋ ਗਾਰੰਟੀ ਮੇਰੀ ਹੈ, ਕੰਮਾਂ ਦੀ ਗਾਰੰਟੀ ਮੇਰੀ ਹੈ, ਸਰਕਾਰ ਤੁਹਾਡੀ ਹੈ, ਐਮਪੀ ਤੁਹਾਡਾ ਹੈ ਤੇ ਐਮਸੀ ਵੀ ਤੁਸੀਂ ਆਪਣਾ ਬਣਾਓ। ਸਾਰੇ ਐਮਸੀ ਆਪਣੇ ਚੁਣੋ ਔਰ ਫਗਵਾੜੇ 'ਚ ਸਰਕਾਰ ਬਣਾਓ, ਨਗਰ ਨਿਗਮ ਬਣਾਓ, ਆਪਣਾ ਮੇਅਰ ਬਣਾਓ ਤੇ ਜਿਹੜਾ ਫਗਵਾੜੇ ਦੇ ਵਿਕਾਸ ਦੀ ਜਿਹੜੀ ਕਹਾਣੀ ਹੈ, ਫਗਵਾੜੇ ਦਾ ਜਿਹੜਾ ਵਿਕਾਸ ਪਿਛਲੇ 10 ਸਾਲ ਤੋਂ ਨਹੀਂ ਹੋ ਸਕਿਆ, ਉਹ ਆਪਾਂ ਜਿਹੜਾ ਵਿਕਾਸ ਦੀ ਇੱਕ ਨਵਾਂ ਇਤਿਹਾਸ ਲਿਖਾਂਗੇ, ਵਿਕਾਸ ਦਾ ਇੱਕ ਨਵਾਂ ਅਧਿਆਇ ਲਿਖਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਅਖੀਰ
ਨਹੀਂ, ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਮੈਂ ਦੇਖ ਰਿਹਾ ਕਿ ਸਾਡੀ ਮਾਤਰ ਸ਼ਕਤੀ, ਮਾਤਾਵਾਂ, ਮੇਰੀਆਂ ਭੈਣਾਂ ਬਹੁਤ ਭਾਰੀ ਗਿਣਤੀ ਵਿੱਚ ਸਾਡੀ ਭੈਣ ਕੁਲਵਿੰਦਰ ਕੌਰ ਦੇ ਹੱਕ ਵਿੱਚ ਅੱਜ ਇਸ ਵਾਰਡ ਚੋਂ ਇਹਨਾਂ ਨੂੰ ਲੀਡ ਦਿਵਾਉਣ ਲਈ ਇੱਥੇ ਅੱਜ ਇਕੱਤਰ ਹੋਏ ਆ। ਸਪੈਸ਼ਲੀ ਧੰਨਵਾਦ ਮੈਂ ਕਰਨਾ ਚਾਹੁੰਦਾ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਜੀ ਦਾ। ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਅਸੀਂ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਜੀ ਦਾ, ਮੈਡਮ ਲਲਿਤ ਸਕਲਾਨੀ ਜੀ ਦਾ, ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਇੱਥੇ ਬੈਠੇ ਆ, ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਸਾਡੇ ਇਹਨਾਂ ਨੇ, ਇਹ ਸ਼ਖਸ ਜਿਹੜੇ ਬੈਠੇ ਨੇ, ਇਹਨਾਂ ਨੇ ਟਿਕਟ ਇਹ ਦਵਾਈ ਆ ਸਾਡੀ ਭੈਣ ਕੁਲਵਿੰਦਰ ਕੌਰ ਜੀ ਨੂੰ। ਸਾਡਾ ਫਰਜ਼ ਹੁਣ ਕੀ ਬਣਦਾ? ਜੇ ਟਿਕਟ ਵਧੀਆ ਕੈਂਡੀਡੇਟ ਨੂੰ ਮਿਲ ਗਈ ਆ, ਜੇ ਟਿਕਟ ਵਧੀਆ ਕੈਂਡੀਡੇਟ ਨੂੰ ਮਿਲ ਗਈ ਆ ਤੇ ਸਾਡਾ ਫਰਜ਼ ਬਣਦਾ ਆਪਾਂ ਇਹਨਾਂ ਨੂੰ ਜਿਤਾਉਣਾ ਔਰ ਭਾਰੀ ਮਾਰਜਨ ਨਾਲ ਜਿਤਾਉਣਾ। ਚੱਬੇਵਾਲ ਸਾਹਿਬ ਨੇ ਪਹਿਲਾਂ ਹੀ ਦੱਸਤਾ, ਬਿਜਲੀ ਵੀ ਫ੍ਰੀ ਆ, ਕਲੀਨਿਕ ਤੁਹਾਡੇ ਲਾਗੇ ਖੁੱਲ ਗਿਆ ਆ ਆਮ ਆਦਮੀ ਪਾਰਟੀ ਦਾ, ਕਈ ਤਰ੍ਹਾਂ ਦੇ ਟੈਸਟ ਫ੍ਰੀ ਆ, ਦਵਾਈਆਂ ਫ੍ਰੀ ਆ। ਹੋਰ ਆਪਾਂ ਨੂੰ ਕੀ ਚਾਹੀਦਾ ਆਮ ਆਦਮੀ ਪਾਰਟੀ ਤੋਂ? ਕੰਮ ਤੁਹਾਡੇ ਚੱਬੇਵਾਲ ਸਾਹਿਬ ਨੇ ਕਰਾ ਦੇਣੇ। ਰੁਪਈਆ ਇਹਨਾਂ ਨੂੰ ਬਹੁਤ ਆਉਂਦਾ, 5 ਕਰੋੜ ਰੁਪਈਆ ਥੋੜਾ ਨਹੀਂ ਹੁੰਦਾ। ਤੁਹਾਡੇ ਵਾਰਡਾਂ ਵਿੱਚ ਖਰਚਣੇ ਲਈ ਇਹਨਾਂ ਨੂੰ ਰੁਪਈਏ ਮਿਲਦੇ ਆ। ਉਹ ਆਪ ਤੁਹਾਡੇ ਨਾਲ ਗਰੰਟੀ ਦੇ ਕੇ ਗਏ ਆ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਜੈ।